ਨੇ ਤੇ ਪੁਲਿਸ ਰਾਹੀਂ ਵਰਤਿਆ ਵਾ ਸਭਰਾ ਪਿੰਡ ਦੇ ਵਿੱਚ ਨਜਾਇਜ਼ ਖੱਡ ਚਲਾਉਣ ਨੂੰ, ਉਹਦੇ ਤੇ ਅੱਜ ਸਾਰਾ ਨਗਰ ਇਕੱਠਾ ਹੋਇਆ ਵਾ, ਸਾਰੀਆਂ ਜਥੇਬੰਦੀਆਂ ਦੇ ਸਤਿਕਾਰਯੋਗ ਆਗੂ ਸਾਹਿਬਾਨ ਇਕੱਠੇ ਹੋਏ ਆ। ਇੱਥੇ ਹੁਣ ਫੈਸਲਾ ਕਰਨਾ ਵਾ, ਕਿਉਂਕਿ ਸਾਡੇ ਆਗੂ ਜਿਹੜੇ ਆ ਕੱਲ੍ਹ ਦੇ ਹੀ ਉਹ ਕੁੱਟ ਕੇ ਜੇਲ੍ਹ ਦੇ ਵਿੱਚ ਸੁੱਟੇ ਆ ਪ੍ਰਸ਼ਾਸਨ ਨੇ, ਤੇ ਪੁਲਿਸ ਪ੍ਰਸ਼ਾਸਨ ਪੱਬਾਂ ਭਾਰ ਵਾ ਵੀ ਇਹ ਖੱਡ ਹਰ ਹਾਲਤ ਵਿੱਚ ਚਲਾਉਣੀ ਆ। ਸਾਨੂੰ ਹੈਰਾਨਗੀ ਇਸ ਗੱਲ ਦੀ ਆ ਵੀ ਭਗਵੰਤ ਮਾਨ ਦੀ ਸਰਕਾਰ ਚੁਣੀ, ਲਾਲਜੀਤ ਭੁੱਲਰ ਨੂੰ ਚੁਣਿਆ ਵੀ ਲੋਕਾਂ ਨੂੰ ਨਿਆਂ ਮਿਲੂਗਾ, ਪਰ ਅੱਜ ਜੇ ਕਿਤੇ ਕੋਈ ਗੈਂਗਸਟਰ ਦੇ ਵਾਰ ਤੋਂ ਪੁਲਿਸ ਕੋਲੇ ਜਾਂਦਾ ਵਾ ਜਾਂ ਰਾਹ ਦੇ ਵਿੱਚ ਲੁੱਟ ਖੋਹ ਤੋਂ ਪੁਲਿਸ ਕੋਲੇ ਜਾਂਦਾ ਵਾ ਤੇ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਵੀ ਸਾਡੇ ਕੋਲ ਨਫਰੀ ਹੈ ਨਹੀਂ। ਕੱਲ੍ਹ ਪੀੜਤ ਕਿਸਾਨਾਂ ਨੂੰ ਜਿਹੜੇ ਆਪਦਾ ਹੱਕ ਮੰਗਣ ਵਾਸਤੇ ਗਏ ਸੀ, ਆਪਣੀ ਫਰਿਆਦ ਲੈ ਕੇ ਗਏ ਸੀ, ਉਹਨਾਂ ਨੂੰ ਕੁੱਟਣ ਵਾਸਤੇ ਭਾਰੀ ਫੋਰਸਾਂ ਆਈਆਂ ਵਾ, ਜਿਹਦੇ ਤੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਉਹ ਫੋਰਸਾਂ ਜੇ ਆਮ ਲੋਕਾਂ ਦੇ ਖਿਲਾਫ ਵਰਤੋਂ ਕੀਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੇ ਪ੍ਰਕੋਪ ਹੋਣਾ ਵਾ। ਸੋ ਇੱਥੇ ਹੁਣ ਸਾਰੀਆਂ ਜਥੇਬੰਦੀਆਂ ਵੱਡਾ ਇਕੱਠ ਕਰਕੇ ਫੈਸਲਾ ਕਰਨਗੀਆਂ, ਫੈਸਲਾ ਕਰਕੇ ਅਗਲਾ ਐਲਾਨ ਜਿਹੜਾ ਇੱਥੋਂ ਕੀਤਾ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਫਤਿਹ। ਬੇਨਤੀ ਕਰਦਾ ਹਾਂ, ਮੈਂ ਗੁਰਵਿੰਦਰ ਸਿੰਘ ਪਿੰਡ ਸਭਰਾ ਤੋਂ, ਭਾਰਤ ਕਿਸਾਨ ਮਜ਼ਦੂਰ ਏਕਤਾ ਸਿੱਧੂਪੁਰ ਦੀ ਜਥੇਬੰਦੀ ਦਾ ਪ੍ਰਧਾਨ, ਇਕਾਈ ਪ੍ਰਧਾਨ ਸਭਰਾ ਤੋਂ। ਜਿਹੜਾ ਕੱਲ੍ਹ ਖੱਡ ਲਾਉਣ ਵਾਸਤੇ ਪ੍ਰਸ਼ਾਸਨ ਇਕੱਠਾ ਹੋਇਆ ਵਾ, ਸਾਡੇ ਭਰਾਵਾਂ ਦੇ ਨਾਲ ਉੱਥੇ ਬਹੁਤ ਗਲਤ ਸਲੂਕ ਕੀਤਾ ਗਿਆ ਵਾ, ਜਿਨ੍ਹਾਂ ਦੀਆਂ ਪੱਗਾਂ ਲਾਹੀਆਂ ਗਈਆਂ, ਧੂਆ ਘੜੀਸੀ ਬਹੁਤ ਜ਼ਿਆਦਾ ਕੀਤੀ ਗਈ ਆ। ਚਾਹੇ ਸਾਡਾ ਕੋਈ ਮੰਤਰੀ ਸਾਹਿਬ ਆ ਜਿਵੇਂ ਲਾਲ ਜੀ, ਇਹੋ ਜਿਹੇ ਕੰਮ ਜਿਹੜੇ ਕਰਾ ਰਹੇ ਸਹੀ ਨਹੀਂਗਾ। ਤੇ ਦੂਜਾ ਨੰਬਰ ਇਹ, ਜਿਵੇਂ ਉੱਥੇ ਪ੍ਰਸ਼ਾਸਨ ਨੇ ਤੇ ਆਉਣਾ ਹੀ ਆ, ਨਾਲ ਗੁੰਡੇ ਵੀ ਲਿਆਂਦੇ ਗਏ ਆ, ਜਿਹੜੇ 20-25 ਅਸੀਂ ਦੋ ਤਿੰਨ ਗੱਡੀਆਂ ਵੇਖੀਆਂ, ਉਹ ਲਿਆ ਕੇ ਪ੍ਰਾਈਵੇਟ ਬੰਦੇ ਬਹਾਏ ਗਏ ਆ। ਇਹ ਜੇ ਅਸੀਂ ਇਹਨਾਂ ਨੂੰ ਜਿਤਾਉਣੇ ਆ ਤੇ ਇਸ ਕੰਮ ਲਈ ਨਹੀਂ ਜਿਤਾਉਂਦੇ ਵੀ ਤੁਸੀਂ ਪ੍ਰਾਈਵੇਟ ਬੰਦੇ ਲਿਆ ਕੇ ਤੇ ਸਾਡੀ ਕੋਈ ਧੂਆ ਘੜੀਸੀ ਕਰਾਓ। ਤੇ ਸਾਡੀਆਂ ਜਥੇਬੰਦੀਆਂ ਜਿਹੜੀਆਂ ਪੰਜੇ ਛੀਏ ਇਕੱਠੀਆਂ ਹੋਈਆਂ ਵਾ, ਇਹ ਜਿਹੜੀ ਖੱਡ ਅਸੀਂ ਬੰਦ ਕਰਾਂਗੇ। ਸਾਡਾ ਇਹ ਫੈਸਲਾ ਵਾ ਪੰਜੇ ਛੀਏ ਜਥੇਬੰਦੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜਸਵਿੰਦਰ ਸਿੰਘ ਆ ਜੀ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ। ਵੇਖੋ ਜੀ, ਇਹ ਬਹੁਤ ਵੱਡਾ ਤਸ਼ੱਦਦ ਕੀਤਾ ਗਿਆ ਸਾਡੇ ਕਿਸਾਨਾਂ ਤੇ। ਇੱਕ ਤੇ ਸਾਡੀਆਂ ਮਾਲਕੀ ਜ਼ਮੀਨਾਂ ਵਾ, ਸਾਡੀਆਂ ਜੱਦੀ ਪੁਰਖੀ ਜ਼ਮੀਨਾਂ ਵਾ, ਉਹਨਾਂ ਜ਼ਮੀਨਾਂ ਤੇ ਧੱਕੇ ਨਾਲ ਪਾਣੀ ਛੱਡਿਆ ਸਰਕਾਰ ਨੇ। ਮੱਛੀ ਦੇ ਠੇਕੇ ਵੀ ਸਰਕਾਰ ਲੈ ਰਹੀ ਆ। ਉਲਟਾ ਕੱਲ੍ਹ ਜਿਹੜਾ ਵਾ ਬਹੁਤ ਵੱਡਾ ਇਹ ਘਾਣ ਕਰਨ ਜਾ ਰਹੀ ਸਰਕਾਰ, ਜਿਹੜਾ ਮਸ਼ੀਨਾਂ ਕੋਕਲੇਨਾਂ ਮੰਗਾ ਕੇ, ਵੱਡੇ ਵੱਡੇ ਟਿੱਪਰ ਮੰਗਾ ਕੇ ਉੱਥੇ ਖੱਡ ਲਾਈ ਜਾ ਰਹੀ ਆ। ਤੇ ਸਾਡੇ ਕਿਸਾਨਾਂ ਤੇ ਬਹੁਤ ਵੱਡਾ ਧੱਕਾ ਹੋ ਰਿਹਾ। ਅੱਜ ਅਸੀਂ ਕੱਲ੍ਹ ਦਾ ਹੀ ਫੈਸਲਾ ਕਰ ਲਿਆ ਸੀ ਔਰ ਅੱਜ ਵੱਡੀ ਮੀਟਿੰਗ ਕਰਕੇ ਜੋ ਸਾਡੇ ਸੂਬਾ ਆਗੂ ਪੰਜ ਤੋਂ ਛੇ ਜਥੇਬੰਦੀਆਂ ਇੱਥੇ ਮੌਜੂਦ ਨੇ, ਸਰਦਾਰ ਸੁਖਵਿੰਦਰ ਸਿੰਘ ਜੀ ਸਭਰਾ ਸਾਹਿਬ ਜੋ ਸਾਨੂੰ ਹੁਕਮ ਲਾਉਣਗੇ, ਸਾਰੀਆਂ ਜਥੇਬੰਦੀਆਂ ਵੱਡੇ ਪੱਧਰ ਤੇ ਸਾਥ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰਵਿੰਦਰ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਹੁਣ ਮੀਟਿੰਗ ਲੱਗੇ ਆ ਜੀ ਲਾਉਣ, ਜਿਹੜਾ ਕਿਸਾਨਾਂ ਸਾਡਿਆਂ ਨੂੰ ਕੁੱਟ ਕੇ ਰਾਤ ਇਹਨਾਂ ਜੇਲ੍ਹ ਦੇ ਵਿੱਚ ਦਿੱਤਾ ਜੀ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਕਿਉਂ ਕਿਸਾਨ ਵੀ ਉਹ ਆ ਜਿਨ੍ਹਾਂ ਨੇ ਲਾਲਜੀਤ ਭੁੱਲਰ ਦੇ ਇਕੱਠ ਕਰਾ ਕੇ ਘਰੇ ਦੇ ਬੜਾ ਚਿਰ ਸਵੇਰ ਤੋਂ ਲਾ ਕੇ ਸ਼ਾਮਾਂ ਤੱਕ ਪਕੌੜੇ ਕੱਢ ਕੇ ਖਵਾਏ।
ਇਹ ਮੈਂ ਵਧਾਈ ਵੀ ਦੇਣਾ ਚਾਹੁੰਦਾ ਵੀ ਬਹੁਤ ਵਧੀਆ ਕੰਮ ਕੀਤਾ ਵਾ। ਤੇ ਇਸ ਕਰਕੇ ਇਹ ਕਿਸਾਨਾਂ ਦਾ ਬੜਾ ਵੱਡਾ ਇਕੱਠ ਹੋਣ ਡਿਆ, ਸਾਰਾ ਪਿੰਡ ਇਕੱਠਾ ਹੋ ਗਿਆ ਵਾ। ਪਰ ਮੈਂ ਇਹ ਗੱਲ ਦੀ ਨਿਖੇਧੀ ਕਰਦਾ ਵੀ ਇਹਨਾਂ ਨੂੰ ਕੰਮ ਨਹੀਂ ਕਰਨਾ ਚਾਹੀਦਾ। ਹਾਂ, ਜੇ ਬਹਿ ਕੇ ਉੱਥੇ ਕੋਈ ਗੱਲ ਕਰਦੇ, ਕੋਈ ਨਾ ਕੋਈ ਹੱਲ ਹੋ ਸਕਦਾ ਸੀ। ਇਹਨਾਂ ਨੇ ਸਾਰੇ ਰਾਹ ਬੰਦ ਕਰ ਦਿੱਤੇ ਆ। ਹੁਣ ਤੇ ਕਿਸਾਨਾਂ ਕੋਲੋਂ ਮਰੋ ਤੇ ਜਾਂ ਕਰੋ ਦੀ ਲੜਾਈ ਰਹਿ ਗਈ ਆ ਜੀ। ਇਹ ਹੁਣ ਕਿਸਾਨਾਂ ਦੇ ਵੱਸ ਦਾ ਰੋਗ ਨਹੀਂ ਰਹਿ ਗਿਆ। ਇੱਥੇ ਮੈਂ ਵੇਖਿਆ ਠਾੜ ਜਿਹੜੀਆਂ ਜਿੰਦੀ ਟਿੱਪਰ ਲੰਘਦੇ ਆ, ਸੜਕਾਂ ਦੇ ਵਿੱਚ ਉਂਗਲਾਂ ਵੜ ਜਾਣੀਆਂ, ਇੰਨੇ ਇੰਨੇ ਤੇੜਾਂ ਪੈ ਗਈਆਂ ਲੰਮੀਆਂ। ਹੁਣ ਉਹਨਾਂ ਦੇ ਮੀਂਹ ਦਾ ਪਾਣੀ ਵੜ ਕੇ ਟੋਏ ਬਣ ਜਾਣੇ ਆ ਔਰ ਉਹਨਾਂ ਤੇ ਆਪਦਾ ਕੰਮ ਕਰਕੇ ਚੱਲ ਜਾਣਾ, ਸਾਡੀਆਂ ਦੇ ਮੁੜ ਕੇ ਮੋਟਰਸਾਈਕਲ ਤੇ ਗੱਡੀਆਂ ਵੀ ਨਹੀਂ ਲੰਘਣੀਆਂ। ਇਹ ਕਰਕੇ ਕਿਸਾਨ ਦੁਖੀ ਆ। ਜੇ ਬੰਨ ਟੁੱਟਦਾ ਵਾ, ਸਾਰਾ ਇਲਾਕਾ ਰੁੜਦਾ ਵਾ, ਉਹਨਾਂ ਦਾ ਦੁੱਖ ਸੁਣਨਾ ਚਾਹੀਦਾ ਸੀ। ਦੁੱਖ ਸੁਣਨ ਦੀ ਬਜਾਏ ਸਗੋਂ ਕੁੱਟ ਕੇ ਉਹਨਾਂ ਨੂੰ ਜੇਲ੍ਹ 'ਚ ਕੀਤਾ ਗਿਆ। ਬਹੁਤ ਮਾੜੀ ਗੱਲ ਹੈ, ਨਿਖੇਧੀ ਕਰਦਾ ਜੀ। ਆਹ ਵੇਖੋ ਜੀ, ਇੱਥੇ ਮਤਾ ਪਾਸ ਹੋਣਾ, ਮੈਂ ਇਕੱਲਾ ਕੁਝ ਨਹੀਂ ਕਹਿ ਸਕਦਾ ਜੀ। ਅਸੀਂ ਸਾਰੇ ਜਥੇਬੰਦੀਆਂ ਦੇ ਇਕੱਠੇ ਆ। ਇਹ ਸਾਡੇ ਸੁਖਵਿੰਦਰ ਸਿੰਘ ਸਭਰਾ ਨੂੰ ਜਿਹੜਾ ਉਹ ਕਨਵੀਨਰ ਚੁਣ ਲਿਆ ਗਿਆ ਵਾ ਸਾਰੀਆਂ ਜਥੇਬੰਦੀਆਂ ਵੱਲੋਂ, ਇਹਨਾਂ ਦਾ ਆਰਡਰ ਚੱਲੂਗਾ। ਜੇ ਆਖਣਗੇ ਐ ਨੂੰ ਸੜਕਾਂ ਨੂੰ, ਅਸੀਂ ਇਹਨੂੰ ਤੁਰ ਪੈਣਾ, ਜੇ ਠਾੜਾਂ ਨੂੰ ਆਖਣਗੇ ਠਾੜਾਂ ਨੂੰ ਤੁਰ ਪੈਣਾ। ਹੁਣ ਅਸੀਂ ਸਾਰੇ ਜਥੇਬੰਦੀਆਂ ਨੇ ਇਹਨਾਂ ਨੂੰ ਪਾਵਰ ਦੇ ਦਿੱਤੀ ਆ ਤੇ ਲੋਕਾਂ ਦੀ ਪਾਵਰ ਅਜੇ ਆਪਾਂ ਖੜੀਆਂ ਕਰਾ ਕੇ ਲੈਣੀ ਆ।
ਪੁਲਿਸ ਨਾਲ ਕੋਈ ਗੱਲਬਾਤ ਹੋਈ ਬੰਦੇ ਜਿਹੜੇ ਆਏ ਆ ਕਿਸਾਨਾਂ ਜਿਹੜੇ?
ਨਹੀਂ ਜੀ, ਪੁਲਿਸ ਦਾ ਸਾਨੂੰ ਦੱਸਿਆ ਨਹੀਂ ਗਾ। ਕਦੇ ਕਿਤੇ ਦੱਸੀਏ, ਕਦੇ ਚੋਹਲੇ ਲੈ ਗਏ, ਕਦੇ ਸਰਹਾਲੀ ਲੈ ਗਏ, ਕਦੀ ਉਹਨਾਂ ਨੂੰ ਕਿਤੇ ਲੈ ਗਏ, ਕਦੀ ਕਿਤੇ ਲੈ ਗਏ। ਜਿਸ ਤਰ੍ਹਾਂ ਉਹਨਾਂ ਬੜੇ ਵੱਡੇ ਡਾਕੇ ਮਾਰੇ ਹੁੰਦੇ, ਇਸ ਤਰ੍ਹਾਂ ਕੀਤਾ ਜੀ ਪੁਲਿਸ ਨੇ ਜੀ। ਅਸੀਂ ਤਾਂ ਜਾ ਕੇ ਰਾਤ ਹਰੀਕੇ ਥਾਣੇ ਦੇ ਵਿੱਚ ਗੱਲ ਕੀਤੀ, ਇੱਕੋ ਗੱਲ ਕਰਦੇ ਵੀ ਖੱਡ ਚੱਲੂ ਤੇ ਫੇਰ ਠੀਕ ਆ, ਨਹੀਂ ਤੇ ਸਾਰਾ ਕੁਝ। ਮੈਂ ਤਾਂ ਸੁਣਿਆ ਉਹਨਾਂ ਨੇ ਆਖਿਆ ਵੀ ਗਾਂਹ ਵੀ ਪਰਚੇ ਕਰਾਂਗੇ। ਸੋ ਚੰਗਾ ਵਾ, ਇੱਕ ਵਾਰ ਸਾਰੇ ਮਿਲ ਮਲ ਲਵਾਂਗੇ, ਜੇਲ੍ਹਾਂ ਵਿੱਚ ਚਲੇ ਜਾਓ, ਆ ਚਿਰ ਹੋਇਆ ਗਿਆ। ਇਹੋ ਹੀ ਹੋ ਸਕਦਾ, ਅਸੀਂ ਕੀ ਕਹਿ ਸਕਦੇ ਜੀ।
ਠੀਕ ਹੈ ਪ੍ਰਧਾਨ ਜੀ।
ਨਗਰ ਸਭਰਾ ਵਿਖੇ ਸਾਡਾ ਚੌਥਾ ਥੰਮ੍ਹ, ਸਾਡਾ ਪੱਤਰਕਾਰ ਭਾਈਚਾਰਾ, ਜਿਨ੍ਹੇ ਸਾਡੀ ਅੱਜ ਗੱਲ ਨੂੰ ਅੰਨ੍ਹੀ ਬੋਲੀ ਸਰਕਾਰ ਦੇ ਤਾਈਂ ਪਹੁੰਚਾਉਣੀ ਆ। ਮੈਂ ਇੱਥੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਵੱਲੋਂ ਜੀ ਆਇਆਂ ਆਖਦਾ। ਜਿਹੜੀ ਇਹ ਸਰਕਾਰ ਆ, ਖੱਡ ਲਾਉਣ ਦੇ ਵਿੱਚ ਇੰਨੀ ਤੜਫੋ ਤਰਲੋ ਮੱਚੀ ਹੋਈ ਆ ਕਾਰਪੋਰੇਟਾਂ ਵਾਸਤੇ। ਜਿਹੜਾ ਪਹਿਲੋਂ ਫਲੱਡ ਆਇਆ, ਘੁੜਮਾਂ ਦੇ ਥੱਲੇ ਬੰਨ੍ਹ ਰੁੜ੍ਹਿਆ, ਉਹ ਸਾਡੀ ਖੱਡ ਨੂੰ, ਉਹ ਖੱਡ ਦੀ ਦੇਣ ਆ ਸਾਡੀ, ਸਾਨੂੰ। ਸਾਡਾ ਕਿਸਾਨ ਰੁੜ੍ਹ ਗਿਆ, ਫਸਲਾਂ ਬਰਬਾਦ ਹੋ ਗਈਆਂ ਉਹ ਖੱਡ ਦਾ ਕਰਕੇ। ਕੋਈ ਖੱਡ ਸਰਕਾਰ ਉਸ ਚੀਜ਼ ਨੂੰ ਸਾਨੂੰ ਧੌਣੋਂ ਫੜ ਕੇ ਸਾਡੇ ਗਲ ਵੱਢਦੀ ਆ, ਜਿਹਦੀ ਸਾਨੂੰ ਲੋੜ ਹੀ ਨਹੀਂ। ਖੱਡ ਦੀ ਸਾਨੂੰ ਲੋੜ ਨਹੀਂ ਗੀ। ਸਾਡੀ ਭਰਪਾਈ ਪੰਜਾਬ ਸਰਕਾਰ ਨੇ ਕਰ ਦਿੱਤੀ ਆ। ਜਿਹੜਾ ਪਹਿਲਾ ਫਲੱਡ ਆਇਆ, ਸਾਡੇ ਕਿਸਾਨ ਰੁੜ੍ਹੇ, ਭਰਪਾਈ ਕੀਤੀ ਪੰਜਾਬ ਸਰਕਾਰ ਨੇ? ਇੱਕ ਦੁੱਕੀ ਦੀ ਵੀ ਨਹੀਂ। ਸੈਂਟਰ ਗਵਰਨਮੈਂਟ ਵੱਲੋਂ 6700 ਰੁਪਈਆ ਆਇਆ, ਉਹ ਵੀ ਚੱਬ ਗਏ, ਖਾ ਗਏ। ਸਾਡੇ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਆਪ ਤੋੜੇ ਚੁੱਕ ਕੇ ਬੰਨ੍ਹ ਨੂੰ ਉਸ ਟਾਈਮ ਰੋਕ ਰਹੇ ਸੀ, ਸੰਪਰਦਾਵਾਂ ਰੋਕ ਰਹੀਆਂ ਸੀ। ਅਸੀਂ ਧੰਨਵਾਦ ਕਰਦੇ ਹਾਂ ਬਾਬੇ ਸੁੱਖਾ ਸਿੰਘ ਸਰਹਾਲੀ ਵਾਲੇ, ਸਾਡੇ ਨਿਹੰਗ ਸਿੰਘ ਜਥੇਬੰਦੀਆਂ, ਸਾਡੇ ਬਾਬਾ ਬਿਧੀ ਚੰਦ ਗੁਰੂ ਕਾ ਛੀਨਾ, ਉਹ ਜਥੇਬੰਦੀ ਦਾ ਧੰਨਵਾਦ ਆ ਜਿਨ੍ਹਾਂ ਨੇ ਬੜਾ ਤਗੜਾ ਉਦੋਂ ਯੋਗਦਾਨ ਦਿੱਤਾ। ਸਾਡੇ ਕਿਸਾਨ ਰੁੜ ਗਏ। ਸਰਕਾਰ ਦਾ ਯੋਗਦਾਨ ਆ ਬੰਨ ਤੋੜਨ ਦੇ ਵਿੱਚ, ਖੱਡ ਲਾਉਣਾ, ਬੰਨ ਤੋੜ ਦੇਣਾ ਸਰਕਾਰ ਦੀ ਦੇਣ ਆ। ਸਾਡੇ ਕਿਸਾਨਾਂ ਦੇ ਕੱਲ ਲਾਠੀ ਚਾਰਜ ਹੋਇਆ, ਉਹਨਾਂ ਦੀਆਂ ਪੱਗਾਂ ਲੱਥੀਆਂ, ਉਹ ਰਾਤ ਦੇ ਜੇਲ੍ਹ 'ਚ। ਕੀ ਕਿਸਾਨ ਤੇ ਪਰਚਾ ਦੇ ਦੇਣਾ, ਜੇਲ੍ਹ 'ਚ ਦੇ ਦੇਣਾ, ਖੱਡ ਰੁਕ ਜੂ? ਬਿਲਕੁਲ ਨਹੀਂ। ਇਹ ਪ੍ਰਸ਼ਾਸਨ ਜੋ ਕੱਲ ਉਹਨੇ ਹਰਕਤ ਕੀਤੀ ਆ, ਇਹਨਾਂ ਤੋਂ ਬਾਜ਼ ਆ ਜਾਣ। ਸਾਡੀ ਇਹ ਜਿਹੜੀਆਂ ਜਥੇਬੰਦੀਆਂ ਵਾ, ਜੋ ਅੱਜ ਇਹਨਾਂ ਫੈਸਲਾ ਲੈ ਲਿਆ ਵਾ, ਇਹ ਟੱਲ ਆ। ਜਿਹੜੀ ਪ੍ਰਸ਼ਾਸਨ ਨੇ ਗੋਲੀ ਮਾਰਨੀ ਆ, ਉਹ ਬੇਸ਼ੱਕ ਆਣ ਕੇ ਮਾਰੇ, ਜੋ ਕਰਨਾ ਉਹ ਕਰੇ। ਇਹ ਕਿਸਾਨ ਪਿੱਛੇ ਹੋਣ ਵਾਲੇ ਨਹੀਂ ਗੇ। ਪੱਤਰਕਾਰ ਭਾਈਚਾਰਾ ਸਾਰਾ ਸੁਣਦਾ ਵਾ। ਇਹ ਜਦੋਂ ਵੀ ਇਹਨਾਂ ਨੇ ਸਾਨੂੰ, ਇਹ ਸਰਕਾਰ ਬੀਜੇਪੀ 2 ਸਰਕਾਰ ਆ, ਜਿਨ੍ਹਾਂ ਨੇ ਵੱਖ-ਵੱਖ ਆਪਦੇ ਤਰੀਕੇ ਦੇ ਨਾਲ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਢਾਹ ਲਾਈ ਆ। ਸਾਡਾ ਦੁਕਾਨਦਾਰ ਫੇਲ ਕਰਤਾ, ਸਾਡਾ ਆੜ੍ਹਤੀਆ ਫੇਲ ਕਰਤਾ। ਮੈਂ ਇਹ ਗੱਲ ਜਨਤਾ ਨੂੰ ਦੱਸਣਾ ਚਾਹੁੰਦਾ ਵੀ ਇੱਕ ਹੋ ਜਾਓ, ਕੱਲੇ ਕੱਲੇ ਕਰਕੇ ਕੁੱਟ ਨਾ ਖਾਓ। ਇਹਨਾਂ ਨੇ ਨਵੇਂ ਤੋਂ ਨਵਾਂ ਫੰਦਾ ਬਣਾਉਣਾ ਫਾਂਸੀ ਦਾ। ਇਹਨਾਂ ਨੂੰ ਰੋਕੋ, ਇਹਨਾਂ ਦਾ ਸਾਥ ਨਾ ਦਿਓ। ਇਹਨਾਂ ਜਿਹੜੀਆਂ ਸਰਕਾਰਾਂ ਵਾ, ਕਿਸਾਨ ਲੜਾਈ ਲੜੇ, ਮਜ਼ਦੂਰ ਆਪਦੀ ਲੜਾਈ ਲੜੇ, ਆਪਦੀ ਰਾਖੀ ਖੁਦ ਕਰੇ। ਇੰਨਾ ਕੁ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।